ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਚੱਲਦਾ ਜੀ ਪ੍ਰੋਗਰਾਮ, ਹੋ ਗਿਆ ਸ਼ੁਰੂ ਸਮਝ ਲਓ ਵੀ ਕੱਲ੍ਹ ਨੂੰ 20 ਤਰੀਕ ਹੈ, ਕੱਲ੍ਹ ਨੂੰ ਚੱਲ ਪੈਣਾ, ਹਲਵਾਈ ਨੇ ਆ ਜਾਣਾ। ਚਲੋ ਹਲਵਾਈ ਦਾ ਕੱਲ੍ਹ ਦੇ ਚੱਲਣਾ, ਆਪਣਾ ਤਾਂ ਅੱਜ ਦੇ ਸ਼ੁਰੂ ਹੋਏ ਸਮਝ ਲਓ ਵੀ ਅੱਜ ਹੁਣ ਭਾਂਡੇ ਲੈਣ ਚੱਲੇ ਜੀ ਗੁਰਦੁਆਰਾ ਸਾਹਿਬ ਦੇ, ਕਿਉਂ ਫਿਰ ਹੱਥ ਮਾੜਾ ਮੋਟਾ ਪਾਣੀ ਵੱਜੂਗਾ, ਧੋ ਹੋ ਜਾਣਗੇ। ਪੈਸੇ ਰੱਖੇ ਤਾਂ ਧੋ ਕੇ ਪ੍ਰੋਗਰਾਮ ਪਰਸੋਂ ਹੀ ਹੋ ਕੇ ਹਟਿਆ ਵੀ ਇੱਕ ਨੇ ਹੁਣ ਚੱਕ ਲਈਆਂ, ਫਿਰ ਉੱਥੇ ਕਈ ਵਾਰ ਹੋਰ ਪ੍ਰੋਗਰਾਮ ਨਿਕਲ ਆਉਂਦਾ, ਫਿਰ ਇੱਧਰ ਉੱਧਰ ਚਲੀ ਜਾਂਦੇ ਆ। ਵੀ ਜਿੰਨਾ ਕੁ ਹੈਗਾ ਹੁਣ ਲਿਸਟ ਬਣਾ ਕੇ ਵੀ ਚੱਕ ਲਈਆਂ। ਚਲੋ ਇਹ ਚੀਜ਼ਾਂ ਮੇਨ ਹੁੰਦੀਆਂ, ਵਿਆਹ ਦੀ ਨਿਸ਼ਾਨੀ ਇੱਥੇ ਹੀ ਚੱਲ ਪੈਂਦੀ ਜਾਂ ਭਾਂਡੇ ਭੁੰਡੇ ਲਿਆਉਂਦੇ ਆ। ਅੱਗੇ ਤਾਂ ਮੰਜੇ ਇਕੱਠੇ ਕਰਦੇ ਹੁੰਦੇ ਤੇ ਬਹੁਤ ਬਿਸਤਰੇ ਛੋਟੇ ਛੋਟੇ ਹੁੰਦੇ ਨੇ, ਅਸੀਂ ਬਿਸਤਰੇ ਗੈਲ ਕਰਾਏ ਇਕੱਠੇ, ਨਾਂ ਲਿਖ ਕੇ ਲਿਆਉਣਾ ਉੱਪਰ, ਰਜਾਈਆਂ ਪਰ ਅਲੱਗ, ਸਿਰਹਾਣਿਆਂ ਪਰ ਅਲੱਗ, ਮੰਜਿਆਂ ਦੇ ਪਾਵਿਆਂ ਪਰ ਨਾਂ ਲਿਖਣੇ, ਬੱਲੇ ਬੱਲੇ ਬਹੁ ਕਰਿਆ ਇਹ ਜਿਹਾ ਕੰਮ। ਵੀ ਇਹ ਕੰਮ ਹੁਣ ਰਿਵਾਜ ਹੈ ਖਤਮ ਹੋ ਗਿਆ ਜਿਹੜਾ ਮੰਜਿਆਂ ਵਾਲਾ ਹੁੰਦਾ ਤਾ ਅੱਗੇ। ਮੈਂ ਨਹੀਂ ਕਹਿੰਦਾ ਵੀ ਹੁਣ ਕਿਸੇ ਪਿੰਡ 'ਚ ਇਕੱਠੇ ਕਰਦੇ ਆ, ਵੈਸੇ ਤਾਂ ਪਿੰਡਾਂ ਵਿੱਚ ਆਮ ਹੁਣ ਧਰਮਸ਼ਾਲਾ 'ਚ ਕਿਸੇ ਰੱਖੇ ਵੇ ਆ, ਆ ਕੇ ਗੁਰਦੁਆਰਾ ਸਾਹਿਬ 'ਚ ਬਣਾ ਕੇ ਰੱਖੇ ਵੇ ਆ, ਪਰ ਸਾਡੇ ਪਿੰਡ ਤਾਂ ਨਹੀਂ ਹਲੇ ਹੈਗੇ। ਵੀ ਉਹ ਬਿਸਤਰੇ ਆਮ ਤੁਸੀਂ ਦੇਖਿਆ ਹੀ ਹੈ ਵੀ ਉਹਦਾ ਬਿਜ਼ਨਸ ਦਾ ਸਾਧਨ ਬਣਿਆ ਵਾ ਅਗਲਿਆਂ ਨੇ, ਹਰੇਕ ਨੇ ਕਿਸੇ ਨੇ ਰੱਖੇ ਵੇ ਹੁੰਦੇ, ਉਹ ਸਾਡੇ ਪਿੰਡ 'ਚ ਹੈਗੇ ਆ, ਗੱਦੇ ਔਰ ਰਜਾਈਆਂ ਰਜੂਈਆਂ ਜਿੱਕਣ ਹੈਗੀਆਂ। ਵੀ ਬਾਕੀ ਹੁਣ ਉਹ ਕੰਮ ਵੀ ਨਹੀਂ ਰਹੇ ਹੈਗੇ, ਉਹੋ ਜਿਹੇ ਰਿਸ਼ਤੇਦਾਰ ਵੀ ਨਹੀਂ ਰਹਿੰਦੇ ਰਾਤ ਵਾਲੇ। ਤੇ ਰਾਤ ਨੂੰ 12 ਵਜੇ ਤੱਕ ਪ੍ਰੋਗਰਾਮ ਦੇਖ ਕੇ ਅਗਲੇ ਨੇ ਘਰ ਨੂੰ ਜਾਣਾ। ਇਹੋ ਜਿਹੇ ਕੰਮ ਰਹਿ ਜਾਂਦੇ, ਉਹੀ ਪੰਜ ਸੱਤ ਮੇਨ ਰਹਿ ਜਾਂਦੇ ਆ। ਨਹੀਂ ਤੁਹਾਨੂੰ ਪਤਾ ਹੀ ਹੈ ਹੁਣ ਅੱਗੇ ਵਾਲੇ ਵਿਆਹ ਨਹੀਂ ਰਹੇ ਹੈਗੇ। ਅੱਗੇ ਦਾ ਵਿਆਹ ਵੀ ਉਹਦੀ ਸੋਝੀ ਆ, ਅਸੀਂ ਆਪ ਕਨਾਤਾਂ ਲਾਈਆਂ, ਜਿਹਨੇ ਕਨਾਤਾਂ ਕਹਿੰਦੇ ਹੁੰਦੇ ਤੇ ਹੁਣ ਤਾਂ ਮੈਂ ਕਹਿੰਦਾ ਪਤਾ ਹੀ ਨਹੀਂ ਹੋਣਾ ਹੁਣ ਦੀ ਪੀੜ੍ਹੀ ਨੂੰ ਵੀ ਕਨਾਤਾਂ ਕਿਹਨੂੰ ਕਹਿੰਦੇ, ਤੇ ਵਿਚਾਲੇ ਬਾਂਸ ਜਿਹਾ ਹੁੰਦਾ ਤਾਂ ਫੇਰ ਪੜਦਾ ਫੇਰ ਬਾਂਸ ਵੀ ਉਹ ਜਿੱਕਣਾ ਆਪਣੇ ਪਰਦੇ ਲਾਉਂਦੇ ਆ, ਉੱਕਣਾ ਲੱਗਦੀ ਹੁੰਦੀ ਸੀ, ਜਿਹੜੀ ਉੱਪਰ ਲਾਉਣੀ ਸੀ ਉਹ ਬਾਂਸਾਂ ਕੇ ਖੜੀ ਹੋਇਆ ਕਰਦੀ। ਪਹਿਲਾਂ ਕੀਲੇ ਕੱਢਣੇ, ਫਿਰ ਉਹ ਵੱਢਣੇ ਰੱਸੇ, ਇਹੋ ਜਿਹੇ ਕੰਮ ਤੇ ਹੁਣ ਤਾਂ ਰੈਡੀਮੇਡ ਵਾਲਾ ਕੰਮ ਹੈ। ਵੀ ਕੱਲ੍ਹ ਟੈਂਟ ਵਾਲੇ ਸਮਾਨ ਛੱਡ ਗਏ ਤੇ ਕੁਛ ਆਪਣੇ ਕੋਲ, ਚੱਲ ਉਹਨਾਂ ਨੇ ਵੀ ਕੱਲ੍ਹ ਨੂੰ ਸ਼ੁਰੂ ਕਰ ਦੇਣਾ ਟੈਂਟ ਵਾਲਿਆਂ ਨੇ ਵੀ ਲੁਆਈ ਦਾ ਹੀ। ਬਾਕੀ ਜਿਹੜੇ ਆਪਣੇ ਲੜੀਆਂ ਵਾਲਿਆਂ ਨੇ, ਸਾਊਂਡ ਵਾਲੇ ਆ, ਉਹਨਾਂ ਨੇ ਲੜੀਆਂ ਲੁੜੀਆਂ ਲਾਉਣੀਆਂ, ਉਹ ਵੀ ਕੱਲ੍ਹ ਨੂੰ ਲੱਗ ਜਾਣੀਆਂ। ਹੋ ਜਾਣਾ ਸਟਾਰਟ, ਬਸ ਸਮਝ ਲਓ ਵਿਆਹ ਸਟਾਰਟ ਆ ਤੇ ਵੀ ਬਸ ਉੱਪਰ ਵਾਲਾ ਹੁਣ ਮਿਹਰ ਰੱਖੇ ਮਾੜੀ ਜੀ। ਮੀਂਹ ਕਣੀ ਦਾ ਥੋੜ੍ਹਾ ਜਿਹਾ ਦੱਸਦੇ ਵਿੱਚ ਵੀ ਉਹ ਵੀ ਲੰਘ ਜਾਵੇ। ਨੈਟ ਹਲੇ ਖੜ੍ਹਾ ਅੜਿਆ ਵਾ, ਦੱਸਦਾ ਦੱਸੀ ਜਾਂਦਾ ਕਦੇ ਵੱਧ ਕਦੇ ਘੱਟ, ਵੀ ਹਲੇ ਸਾਫ਼ ਜਿਹਾ ਨਹੀਂ ਹੋਇਆ ਹੈਗਾ। ਚਲੋ ਬਾਕੀ ਉਹਦੀ ਮੌਜ ਆ ਜਿਵੇਂ ਹੈਗਾ। ਪਰ ਦਿਨ ਜਿਹੜੇ ਕੱਲ੍ਹ ਵੀ ਦਿਨ ਬਹੁਤ ਵਧੀਆ ਦਾ, ਦਿਨ ਅੱਜ ਵੀ ਬਹੁਤ ਵਧੀਆ। ਧੁੱਪਾਂ ਨਿਕਲੀ ਵੀ ਆ ਫੁੱਲ, ਸਵੇਰੇ ਨਿਕਲੇ ਕੋਈ ਧੁੰਦ ਨਹੀਂ ਤੀ ਹੈਗੀ, ਕੋਈ ਠੰਡ ਨਹੀਂ ਹੈਗੀ। ਵੈਸੇ ਜਿਹੜੀ ਇਹ ਗਰਮੈਸ਼ ਜੀ ਹੈ, ਇਹ ਨਿਸ਼ਾਨੀ ਮੀਂਹ ਦੀ ਹੁੰਦੀ ਹੈ। ਚਲੋ ਦੇਖਦੇ ਆ ਕਿਵੇਂ ਚੱਲਦਾ। ਚਾਹੀਦੀ ਹੈ ਵੈਸੇ ਠੰਡ ਹਲੇ, ਕਿਉਂ ਕਣਕਾਂ ਨੂੰ ਲੋੜ ਹੈ ਠੰਡ ਦੀ, ਤਾਂ ਹੀ ਝਾੜ ਕਣਕਾਂ ਦਾ ਦੇਣਾ ਜਿੰਨਾ ਹੈਗਾ। ਜੇ ਹੁਣ ਤੇ ਹੀ ਗਰਮੀ ਪੈਣ ਲੱਗੀ ਫਿਰ ਤਾਂ ਕਣਕਾਂ ਸਮਝੋ ਸਾਰੇ ਪਤਾਈਆਂ ਵੀ ਇੱਕ ਕਿੱਲਾ ਨਿਸਰ ਜਾਣਾ ਨਾ, ਫਿਰ ਝਾੜ ਘੱਟ ਜਾਂਦਾ ਉਹਦੇ ਜਾ ਕੇ ਹਨਾ। ਵੀ ਠੀਕ ਹੈ, ਬਾਕੀ ਦਿਖਾਉਂਦੇ ਜੀ, ਜਾਂਦੇ ਹੁਣ ਗੁਰਦੁਆਰਾ ਸਾਹਿਬ ਨੂੰ। ਸਰਬਜੀਤ ਨੂੰ ਵੀ ਫੋਨ ਕਰਿਆ ਵਾ, ਉਹ ਕਹਿੰਦਾ ਬਾਈ ਮੈਂ ਪਹੁੰਚ ਜਾਣਾ ਗੁਰਦੁਆਰੇ। ਵੀ ਇੱਧਰ ਬਿੰਦਰ ਹੈ ਵੀ ਜੀ ਆਪਣੇ ਗੱਲ, ਬਸ ਦੋ ਤਿੰਨ ਜਣੇ ਅਸੀਂ ਸਮਾਨ ਲੱਦ ਲਿਆਉਣਾ। ਬਾਕੀ ਦੇਖਦੇ ਆ ਫਿਰ, ਬੰਦਾ ਇੱਕ ਕਰਿਆ ਵਾ ਭਾਂਡੇ ਧੋ ਧੋਆਈ ਵਾਲਾ, ਉਹਨਾਂ ਧੋ ਦੇਣੇ। ਵੀ ਅਸੀਂ ਰੋਪੜ ਨੂੰ ਜਾਣਾ, ਉਹਦੇ ਬਾਅਦ ਇੱਕ ਦੋ ਕੰਮ ਜੇ ਵਿੱਚ ਨੂੰ ਕੱਢੇ ਆਉਣੇ। ਵੀ ਠੀਕ ਹੈ, ਬਾਕੀ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਆ। ਬਹੁਤ ਪਿਆਰ ਆ ਸਾਰਿਆਂ ਦਾ। ਬਾਕੀ ਜਿਹੜਾ ਵੀਰ ਬਾਈ ਆ ਸਕੇ 25 ਜਨਵਰੀ ਨੂੰ ਬਾਈ, ਕਾਈਨੌਰ ਦੇ ਲਾਗ ਪੈਲਸ ਹੈ, ਰਾਇਲ ਕੈਸਟਲ ਜਿਹਨੂੰ ਕਹਿੰਦੇ, ਵੀ ਪਹੁੰਚ ਸਕਦੇ ਆ। ਕੋਈ ਨਹੀਂ, ਟਾਈਮ ਗੱਲ ਨਹੀਂ ਪਹੁੰਚੇ, ਘਰਾਂ ਪਹੁੰਚੋ ਸਾਡੇ, ਜਦ ਮਰਜ਼ੀ ਆ ਜਾਓ। ਆਪਾਂ ਨੂੰ ਸਾਰਿਆਂ ਨੂੰ ਜੀ ਆਇਆਂ, ਜਦ ਮਰਜ਼ੀ ਪਹੁੰਚ ਜਾਓ, ਵਿਆਹ ਦੇ ਬਾਅਦ ਵੀ ਆ ਸਕਦੇ ਆ। ਕਈ ਵੀਰਾਂ ਨੇ ਹਲੇ ਬਾਹਰ ਤੇ ਵੀ ਇੱਧਰ ਨੂੰ ਆਉਣਾ ਚੜ੍ਹਨਾ। ਵੀ ਸਾਰਿਆਂ ਦਾ ਬਾਈ ਧੰਨਵਾਦ ਆ, ਬਹੁਤ ਪਿਆਰ ਹੈ, ਕਿਰਪਾ ਰੱਖੇ ਮਾਲਕ। ਵੀ ਚਲੋ ਠੀਕ ਹੈ ਜੀ, ਚੱਲਦੇ ਆ ਗੁਰਦੁਆਰਾ ਸਾਹਿਬ ਨੂੰ, ਦਿਖਾਉਂਦੇ ਆ ਫਿਰ ਪ੍ਰੋਗਰਾਮ ਜਿਵੇਂ ਚੱਲਦੇ ਆ। ਉਹ ਆ ਜੀ ਪਹੁੰਚ ਗਏ ਗੁਰਦੁਆਰਾ ਸਾਹਿਬ 'ਚ। ਸਮਾਨ ਸਮੂਨ ਜਿਹੜਾ ਹੈਗਾ ਤਾਂ ਗਿਣ ਕੇ ਰੱਖਿਆ ਵਾ ਆਪਣਾ ਉਹਨੇ ਬਿੰਦਰ ਨਾਲ ਨੇ। ਵੀ ਸਰਬਜੀਤ ਵੀ ਆਇਆ ਵਾ, ਬਿੰਦਰ ਵੀ ਆਇਆ ਵਾ। ਵੀ ਆ ਸਮਾਨ ਸਮੂਨ ਸਾਰਾ ਕੱਢ ਲਿਆ। ਇੱਕ ਲੋ ਅਸੀਂ ਲੱਦ ਲਿਆ ਟਰਾਲੇ ਦੇ ਸਕੰਜੇ 'ਚ। ਆਹ ਦੂਏ ਗੇੜੇ ਲੈ ਜਾਊਂਗਾ ਕਿ ਸਮਾਨ ਭਾਰਾ ਥੋੜਾ ਜ਼ਿਆਦਾ। ਤਵੀ ਆ, ਤਵੀ ਬਹੁਤ ਵਜਨ ਹੈ ਇਹਦੇ 'ਚ, ਕੜਾਹੇ 'ਚ ਵਜਨ ਹੈ। ਬਾਕੀ ਭਾਂਡੇ ਭੁੰਡੇ ਸਭ ਲੱਦ ਲਏ ਆਪਾਂ ਨੇ। ਹੋ ਗਿਆ। ਹੋਰ
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਵਿਆਹ ਸ਼ੁਰੂ ਭਾਈ ਅੱਜ।
ਬਸ ਸ਼ੁਰੂ ਹੈ, ਕੱਲ੍ਹ ਹੀ ਸ਼ੁਰੂ ਹੋ ਗਿਆ ਤਾਂ ਟੈਂਟ ਵਾਲਾ ਕੱਲ੍ਹ ਹੀ ਆ ਗਿਆ ਸਮਾਨ ਰੱਖਣ ਵਾਸਤੇ।
ਆਹੋ।
ਬਾਵੇ ਚੱਲ ਪਿਆ ਕੰਮ।
ਬਾਹਰ ਜਾ ਭਾਂਡੇ ਪਹੁੰਚ ਗਏ।
ਹਾਂ, ਮੈਂ ਉਹੀ ਕਿਹਾ, ਮੈਂ ਹੁਣ ਟਾਈਮ ਹੈਗਾ, ਇਹਨਾਂ ਨੂੰ ਹੱਥ ਉਸ ਜਿਹਾ ਫੇਰ ਲਾਂਗੇ ਕਿ ਪਾਣੀ ਸਾਫ਼ ਕਰਕੇ ਰੱਖ ਲਾਂਗੇ।
ਧੋਤੇ ਵੇ ਵੀ ਆ ਸਾਰੇ।
ਹਾਂ, ਧੋਤੇ ਵੀ ਤਾਂ ਹੈਗੇ ਭਲਾ।
ਹੁਣ ਪਾਣੀ ਬਚ ਜੂਗਾ।
ਪਾਣੀ ਬਚ ਜੂਗਾ, ਟੂਟੀ ਆਈ ਵੀ ਆ ਨਾ, ਵੀ ਧੋ ਕੇ ਰੱਖ ਲਾਂਗੇ, ਕੱਲ ਹਲਵਾਈ ਨਾ ਆ ਜਾਣਾ, ਸਾਜਰੇ ਟਾਈਮ ਲੱਗ ਜਾਣਾ ਉਹਨਾਂ ਅੱਗੇ। ਬਾਕੀ ਆਹ ਦੂਏ ਗੇੜੇ ਚੱਲ ਜਾਊਗਾ, ਸਮਾਨ ਥੋੜਾ ਜਿਹਾ ਭਾਰੀ ਹੈ ਜੀ, ਉਹਦੇ ਕਰਕੇ ਅਸੀਂ ਛੱਡਤਾ।
ਆਪਣਾ ਦੂਏ ਗੇੜੇ ਤੇ ਚੱਲ ਜਾਣਾ।
ਆਹ ਸਿਲਵਰ ਜੀ, ਤੁਹਾਨੂੰ ਪਤਾ ਵੀ ਹੌਲਾ ਸਮਾਨ ਹੁੰਦਾ, ਇਹ ਰੱਖ ਲਿਆ।
ਇਹ ਹੈ ਵੀ ਕੁਆਂਟੀਟੀ ਚ ਜ਼ਿਆਦਾ ਹੈ।
ਹਾਂ, ਇਹਦੇ ਵਿੱਚ ਤਾਂ ਜ਼ਿਆਦਾ ਫਿਰ ਹੁਣ ਤਾਂ ਆਈਟਮਾਂ ਬਹੁਤ ਆ, ਥਾਲ ਥੂਲ ਜਿਹੜੇ ਹੈਗੇ ਆ ਵੀ।
ਚਮਚੇ ਛੋਟੇ ਛੋਟੇ, 50-60 ਚਮਚੇ ਆ ਉਹ ਇੱਕ
ਇੱਕ ਨੇ। ਬਾਕੀ ਆਹ ਸਮਾਨ ਤੁੱਸ ਕੇ ਮੰਗੇ ਬਈ ਬਹੁਤ ਉਹਨਾਂ ਹਲਵਾਈ ਨੇ। ਇਹ ਹੈ ਕਿ ਸਾਡੇ ਉਰੇ ਚਾਰ ਕੇ, ਬਾਕੀ ਚਲੋ ਟੈਂਟ ਵਾਲਿਆਂ ਨੇ ਲਿਆਉਣੇ, ਅੱਠ ਟੈਂਟ ਵਾਲਾ ਕਹਿੰਦਾ ਮੈਂ ਛੱਡ ਦੂੰਗਾ, 10 ਟਾਪੇ ਛੱਡ ਜਾਣੇ ਉਹਨੇ। ਇੱਕ ਦੋ ਕੁ ਹੋਰ ਦੇਖਦੇ ਇੱਥੇ ਮਿਲ ਜਾਣੇ, ਆਪਣੇ ਪਿੰਡ 'ਚ ਹੈਗੇ ਆ ਵੀ ਇੱਕ ਨਾ। ਚਲੋ ਦਿਖਾਉਂਦਾ ਜੀ ਬਾਕੀ ਪ੍ਰੋਗਰਾਮ ਜਿਵੇਂ ਚੱਲੀ ਗਿਆ।
ਖੜਾ ਕੇ ਉੱਪਰ ਵੀ ਕਰਾਂ?
ਹੈਂ, ਜਿੱਥੇ ਮਰਜ਼ੀ, ਜੇ ਵਿੱਚ ਖੜਦਾ ਤਾਂ ਵਿੱਚ ਖੜ ਜਾ, ਜੇ ਉੱਪਰ ਬੈਠਣਾ ਉੱਪਰ ਬਹਿ ਜਾ। ਉਹ ਨਾ ਸੱਟ ਖਾ ਲਈ ਤੇ ਉੱਪਰ ਹੀ ਬਹਿ ਜਾ ਮੈਂ ਕਹਿੰਦਾ। ਇਹਨੂੰ ਲਾ ਉੱਥੇ ਟਿਕਾਣੇ। ਇੱਧਰ ਲੱਗਣੀ ਹੈ। ਇਹ ਬੰਦ ਹੋ ਗਈ ਹੈ। ਇੱਧਰ ਲਾ। ਆਹ ਰੋਟੀਆਂ ਵਾਲਾ ਬਣਾ ਕੇ ਕੱਢ ਦੇਣਾ। ਪੱਲੀਆਂ ਪੁੱਲੀਆਂ ਵਿਛਾ ਦੇਣੀਆਂ ਨਾ, ਦੇ ਅੱਜ ਕੱਢ ਕੇ। ਆਹ ਚੱਕ ਦੇਣਾ ਕੁਆੜ ਜਿਹਾ। ਤਾਂ ਸਾਫ ਸਫਾਈ
ਆ ਮਾਮਾ। ਆ ਮਾਮਾ। ਨਾ, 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 ਬਈ ਘਰ ਚੱਲਦੇ, ਚੱਲ ਚੱਲੀ।
ਇਹਨੂੰ ਇੱਥੇ ਰੱਖ ਲੈ ਨੂੰ, ਇਹਨੂੰ ਰੱਖ ਇੱਥੇ, ਧੋ ਲਾਉਣੀ ਹੈ।
ਕੜਾਹਾ ਕਿੱਥੇ ਰੱਖੀ ਹੈ?
ਕੜਾਹਾ ਉਰੇ ਦਾ ਤੇ ਬਸ ਕਰ ਦੇਣਾ ਇਹ ਕੋਲ ਤੇ।
ਟਰੈਕਟਰ ਤਾਂ ਨਹੀਂ ਬੈਕ ਕੱਢਣਾ?
ਨਹੀਂ, ਟਰੈਕਟਰ ਹੁਣ ਕੱਢਣਾ ਹੈਗਾ। ਇਹ ਤਾਂ ਹਲਵਾਈਆਂ ਉਧਰ ਪਜਾ ਦੇਣਾ। ਲੈ ਕੇ ਕਰਾ ਕੇ ਨਾ ਇਸ਼ਨਾਨ, ਇਹਨੂੰ ਬੰਨੇ ਖੰਮਣੀ ਹੋਏ ਹੈ।
ਹੂੰ, ਇਹ ਤਾਂ ਹੈ।
ਕਿਆ ਕਰਦੀਆਂ ਸਾਰਿਆਂ ਤੇ
ਉਹ ਉੱਥੇ ਰੱਖਦੇ ਉਹ ਹੁਣ ਇਹ ਵੀ ਕੋਈ ਨਾ ਇਹਦਾ।
ਐਸੇ ਰੱਖ ਉਹ ਨਾ ਫਿਰ ਰੱਖ।
ਅੱਛਾ, ਟਰੈਕਟਰ ਨੂੰ ਉਹ ਅੱਗੇ ਕਰ ਦੇ।
ਚੱਲ ਕੋਈ ਨਹੀਂ, ਕਰ ਦੇਣਾ ਮੈਂ, ਆਹ ਕਰ ਦੇਣਾ। ਪਹਿਲਾਂ ਮੋਟਰ ਦੇਖਾਂ ਮੈਂ। ਅਰੇ ਟੂਟੀ ਨੂੰ ਪਤਾ ਨਹੀਂ ਕਿਆ ਹੋ ਗਿਆ।
ਅੱਛਾ, ਟੁੱਟੀ ਸੱਤੇ ਬਾਈ ਨੂੰ ਕਰਾਂ ਫੋਨ।
ਕਹਿੰਦਾ ਛੱਡੀ ਮੈਂ ਤਾਂ ਕਰਦੀ, ਮੈਨੂੰ ਮਿਲੇ ਨਾ।
ਅੱਛਾ,
ਮੈਂ ਕਿਹਾ ਉਹੀ ਕਹਿੰਦਾ ਵੀ ਕਿਤੇ ਆਖਦੇ ਸਾਡਾ ਸਮਾਨ ਜਿਹਾ ਹਵਾ ਲੱਗ ਗਿਆ ਹੋਵੇ ਨੇ।
ਇਹ ਫਿਟਿੰਗ ਕਦ ਕਰੀ ਹੈ?
ਇਹ ਤਾਂ ਚੱਲਦੀ ਹੈ ਤਾਂ ਬਹੁਤ, ਉਹ ਵੀ ਦੱਸ ਦੇਣਾ।
ਫੇਰ ਤਾਂ ਹਵਾ ਲੈਣੀ ਨਹੀਂ ਚਾਹੀਦੀ।
ਹਾਂ, ਅੱਜ ਨਹੀਂ ਚੱਲਦਾ
ਇਹ ਖੜਾ ਕਿੱਥੇ ਕਰਨਾ ਇਹ?
ਹੈ।
ਖੜਾ ਇਹ
ਕਿਆ ਇੱਥੇ ਜੇ ਭਾਂਡੇ ਇੱਥੇ ਜੇ ਰੱਖ ਲਿਆ ਆ ਚਵੱਚਾ ਭਰਨਾ ਟੁੱਟੀ ਹੈਗੀ ਯਾਰ, ਤੇ ਸਾਰੇ ਦੇ ਪਾਣੀ ਮਾਰ ਕੇ ਇੱਥੇ ਮੰਜੇ ਲਿਆਉਣੇ ਦੋ ਤਿੰਨ, ਉਹਨਾਂ ਪਰ ਰੱਖ ਦੇਣੇ ਤੇ ਚੱਕ ਕੇ ਹਲਵਾਈ। ਲੈ ਭਾਈ ਕਹਿੰਦੇ 2 ਮਹੀਨੇ ਪਏ ਆ, 3 ਮਹੀਨੇ ਪਏ ਯਾਰ ਨੂੰ ਹੈ।
ਆ ਗਿਆ।
ਹਾਂ,
ਥੋੜੀ ਥੋੜੀ
ਆਹ ਜਿਹੜਾ ਥਾਲ ਆ, ਥਾਲਾਂ ਤਾਂ ਠੀਕ ਹੈ ਸਾਰਾ।
ਆ
ਮੋਟਾ ਮੋਟਾ ਭਾਂਡੇ ਨੂੰ ਪਾਣੀ ਮਾਰ ਦੇ। ਆਹ ਲਿਆਂਦਾ ਇੱਕ, ਇੱਕ ਹੋਰ ਲਾਉਣਾ ਹੈਗਾ।
ਹੈ।
ਇਹ ਦੁੱਧ ਨੂੰ ਰੱਖ ਕੇ ਆਉਣੇ ਆ।
ਅੱਛਾ,
ਉਹ ਕਹਿੰਦਾ ਮੇਰੇ ਕੋਲ ਰੱਖ ਜੀ, ਮੈਂ ਪਾਈ ਜਾਣਾ, ਭਾਂਡੇ ਘੱਟ ਹੈਗਾ ਸਾਡੇ ਕੋਲ ਦੁੱਧ ਪਾਉਣ ਨੂੰ। ਆਹ ਪਾਣੀ ਨੂੰ ਵਰਤ ਲੈਣਾ ਆਪਾਂ ਨੇ, ਹਲਵਾਈਆਂ ਦੇ ਕੋਲ ਸਿੱਧਾ ਹੀ ਰੱਖ ਲੈਣਾ। ਰੱਖੇਗੀ ਹੋ ਵੀ
ਮਾਰ ਨਾਲ ਫਿਰ ਚੱਲੀਏ।
ਖੜ ਜਾ, ਸਲਫ ਵੀ ਦੇਖਣੀ ਪੈਣੀ ਹੈ।
ਹਾਂ,
ਹਾਂ, ਇਹ ਹਲਵਾਈ ਕਰਦਾ ਹੁਣ ਜ਼ਿਆਦਾ ਭਗਤ।
ਲੋ ਜੀ, ਭਾਂਡੇ ਦਾ ਧੋ ਗਿਆ ਤਾ ਬੰਦਾ ਆਪਣੇ, ਰਿਸ਼ਤੇਦਾਰ ਵੀ ਲੱਗ ਗਏ ਹੁਣ ਵੀ ਅਸੀਂ ਵੀ ਰੋਪੜ ਦੇ ਹੁਣ ਪਹੁੰਚੇ ਆ। ਬਾਕੀ ਆਹ ਢੋਲ ਪਾਣੀ ਵਾਸਤੇ ਕੜਾਹਾ ਧੋ ਕੇ ਰੱਖਤਾ। ਇੱਧਰ ਭਾਂਡੇ ਭੁੰਡੇ ਉਹ ਸਭ ਧੋਤੇ, ਤਸਕ ਤਸਕ ਜੇ ਮਾਰਤੇ ਮੂੰਹ ਤੇ। ਵੀ ਇੱਕ ਨਾ ਇੱਧਰ ਟੈਂਟ ਵਾਲੇ ਬਾਈ ਆ ਛੱਡ ਕੇ ਤੇ ਕੱਲ੍ਹ ਪਰਦੇ ਪੁਰਦੇ ਜਿਹੜੇ ਇੱਥੇ ਹੀ ਲੱਗਣੇ ਆ, ਮੇਜ਼ ਮੂਜ਼ ਸਾਰਾ ਕੁਛ ਉੱਧਰ ਪਏ ਆ ਦੂਏ ਮੇਜ਼, ਕੁਛ ਸਮਾਨ ਉਹਨਾਂ ਦਾ ਅੱਜ ਆ ਜਾਣਾ। ਉਹ ਆਪਾਂ ਨੇ ਜਿਹੜਾ ਉੱਧਰ ਪਹਿਲਾਂ ਟੈਂਟ ਇੱਕ ਉੱਧਰ ਬਾਹਰ ਲਾਉਣਾ ਜੀ ਆਪਾਂ ਧਰਮਸ਼ਾਲਾ 'ਚ, ਜਿਹੜਾ ਰਾਤ ਦਾ ਪ੍ਰੋਗਰਾਮ ਵਾਲਾ, ਉਹ ਫਿਰ ਉੱਥੇ ਹੀ ਤਾਰ ਲੈਣ, ਧਰਮਸ਼ਾਲਾ 'ਚ ਕਮਰਾ ਹੈਗਾ ਬਹੁਤ ਵਧੀਆ, ਉੱਥੇ ਤਾਰ ਕੇ ਜਿੰਦਾ ਜੁੰਦਾ ਲਾ ਦੇਣਾ ਐਨ, ਬਣਾ ਦੇਣਾ ਓਕੇ। ਵੀ ਹਲਵਾਈ ਦਾ ਲਿਆਂਦਾ ਉਹ ਸਕੰਜੇ ਸਕੁੰਜੇ ਚੱਕ ਲਿਆਂਦੇ, ਗੁਰਦੁਆਰਾ ਸਾਹਿਬ ਤੇ ਲਿਆਂਦੇ ਤਾਂ ਵੀ ਕੱਲ੍ਹ ਉਹਨਾਂ ਨੂੰ ਆ ਜਾਣਾ ਦੁੱਧ ਵਾਸਤੇ ਆਪਾਂ ਨੇ ਡੈਰੀ 'ਚ ਕਹਿ ਦਿੱਤਾ। ਉਹ ਪਿਆ ਇੱਕ ਢੋਲ ਨੀਲਾ, ਇੱਕ ਹੋਰ ਹੈ, ਇਹ ਦੁੱਧ ਵਾਸਤੇ ਹੈ ਕਿ ਭਾਂਡਾ ਫਿਰ ਡੈਰੀ 'ਚ ਘੱਟੇ ਹੁੰਦੇ ਆ, ਅਗਲਾ ਜਦੀ ਮੰਗਦਾ, ਆਪਾਂ ਨੇ ਆਪਣੇ ਭਾਂਡਿਆਂ 'ਚ ਕੱਢ ਲੈਣਾ ਦੁੱਧ। ਵੀ ਇੱਕਣ ਵਧੀਆ ਚੱਲਦਾ ਪ੍ਰੋਗਰਾਮ ਜਿੰਨਾ ਹੈਗਾ। ਬਾਕੀ ਸਾਰਿਆਂ ਦਾ ਇਹ ਹੈ ਵੀ ਮੌਸਮ ਵਧੀਆ ਰਹੇ। ਹੁਣ ਦੇਖੋ ਕਿਆ ਕੰਮ ਦਾ ਮੌਸਮ ਉੱਪਰ ਨੀਲਾ ਪਿਆ, ਸਾਫ਼ ਹੈ, ਸੁਥਰਾ, ਕੋਈ ਉਹ ਨਹੀਂ ਹੈਗਾ। ਧੁੱਪਾਂ ਨਿਕਲੀ ਪੂਰੀ, ਹਵਾ ਬੰਦ ਹੈ। ਜੇ ਧੁੱਪਾਂ ਖੜਦੇ ਤਾਂ ਗਰਮੀ ਲੱਗਦੀ ਹੈ। ਹੁਣ ਕੱਪੜੇ ਖੋਲ੍ਹੇ ਪਏ ਆ ਮੈਂ, ਜਾਕਟ ਜੂਕਟ ਕੁਛ ਨਹੀਂ ਪਾਇਆ ਹੁਣ ਇੱਕਣਾ। ਉਹ ਵੀ ਆ ਗਏ ਖੇਤਾਂ ਕੰਨੀ। ਰੇਹ ਬਚਿਆ ਪਤਾ ਥੋੜ੍ਹਾ ਜਿਹਾ, ਵੀ ਚਾਰ ਕੁ ਦਿਨ ਹੋ ਗਏ ਤੇ ਬਰਸੀਨ ਚ ਗੇਰ ਕੇ ਤੇ ਆਪਾਂ ਬਸ ਇੰਨਾ ਕਿ 4-5 ਕਿਲੋ ਬਚਿਆ ਵਾ ਤਾਂ ਨਹੀਂ ਨਾ ਹੁਣ ਵਿਆਹ ਵਿੱਚ ਇੱਧਰ ਉੱਧਰ ਰੋਲਣਾ। ਹਾਂ, ਗੇਰ ਆਈਏ ਫੇਰ ਬਰਸੀਨ ਚ ਛਿੱਟਾ ਲਾ ਦੇਣਾ ਆਪਾਂ ਨੇ। ਪਹਿਲਾਂ ਗੇਰੇ ਨੂੰ ਚਾਰ ਕੁ ਦਿਨ ਹੋ ਗਏ, ਦੇਖੇ ਤਾਂ ਆਪਾਂ ਨੇ ਵੀਡੀਓ ਦੇ ਵਿੱਚ। ਇੱਕ ਨਾ ਹੁਣ ਆਹ ਧੁੱਪਾਂ ਜਿਹੀ ਲੱਗ ਗਈ ਪਾਣੀ ਬਰਸੀਨ ਦਾ ਜੀ ਉੱਠਣ ਲੱਗ ਗਿਆ ਜ਼ਿਆਦਾ। ਇੱਕ ਨਾ ਆਪਾਂ ਵੀਡੀਓ ਸਰੋਂ ਦੀ ਪਾਈ ਸੀ ਵੀ ਇੱਥੇ ਮੈਂ ਦਿਖਾਈ ਦੀ ਖੜੀ ਵੀ ਆ ਵਿੱਚ ਸਰੋਂ ਆ, ਵਿੱਚ ਰਾਇਆ ਜੰਮਿਆ ਹੋਇਆ, ਵੀ ਇਹ ਰਾਇਆ ਪੱਟ ਨਹੀਂ ਹੋਇਆ ਆਪਾਂ ਤੇ। ਉਹਦੇ ਵਿੱਚ ਇੱਕ ਵੀਰ ਦਾ ਕਮੈਂਟ ਆਇਆ ਹੋਇਆ ਵੀ ਰਾਇਆ ਕਿਆ ਚੀਜ਼ ਹੈ, ਸਰੋਂ ਕਿਆ ਚੀਜ਼ ਹੈ। ਵੀ ਇੱਕਣ ਦਾ ਚਲੋ ਨਹੀਂ ਹੁੰਦਾ। ਜਿਹੜੀ ਆਹ ਚੀਜ਼ ਹੈ ਜੀ, ਰਾਏ ਦਾ ਸਰੋਂ ਦਾ ਬਹੁਤ ਫਰਕ ਹੈ, ਇਹਦੇ ਰੰਗ ਵਿੱਚ ਪਹਿਲਾਂ ਦਾ ਫਰਕ ਹੈ। ਜਿਹੜਾ ਆਹ ਪੱਤਾ ਇਹ ਸਰੋਂ ਦਾ ਹੈ, ਜਿਹੜਾ ਆਹ ਪੱਤਾ ਇਹ ਰਾਏ ਦਾ ਹੈ। ਇਹਦੀ ਫਟਾਰ ਜੀ ਬਹੁਤ ਹੁੰਦੀ ਹੈ, ਫਲੀ ਵੀ ਬਥੇਰੀ ਲੱਗਦੀ ਹੈ, ਝਾੜ ਥੋੜ੍ਹਾ ਜਿਹਾ ਘੱਟ ਹੁੰਦਾ ਇਹਦਾ, ਤੇਲ ਵੀ ਘੱਟ ਨਿਕਲਦਾ। ਤੇਲ ਜਿਹੜਾ ਹੁੰਦਾ ਇਹਦਾ ਕੜੱਤਣ ਜੀ ਵਾਲਾ ਹੁੰਦਾ, ਇਹ ਸਰੋਂ ਦਾ ਤੇਲ ਵੀ ਠੀਕ ਹੁੰਦਾ, ਨਿਕਲਦਾ ਹੀ ਵੱਧ ਆ, ਝਾੜ ਜੀ ਵੱਧ ਹੋ ਜਾਂਦੀ ਹੈ। ਵੀ ਇੱਕਣ ਦਾ ਫਰਕ ਹੈ ਇਹਦਾ, ਵੀ ਹੋਰ ਜ਼ਿਆਦਾ ਕੋਈ ਇੰਨਾ ਨਹੀਂ। ਇਹ ਹਵਾ ਵਿੱਚ ਵੀ ਜ਼ਿਆਦਾ ਝੜ ਜਾਂਦਾ ਥੋੜ੍ਹਾ ਜਿਹਾ, ਜੇ ਪੱਕ ਜਾਵੇ ਛੇਤੀ। ਇਹ ਥੋੜ੍ਹੀ ਜਿਹੀ ਹਵਾ 'ਚ ਘੱਟ ਝੜਦੀ ਹੈ। ਵੀ ਇੱਕਣ ਇਸ ਚੀਜ਼ ਵਿੱਚ ਆਪਣੇ ਰਲੀ ਵੀ ਰਹਿ ਗਈ ਜ਼ਿਆਦਾ, ਕਿਉਂ ਆਹ ਸਭ ਰਾਇਆ ਹੀ ਖੜ੍ਹਾ। ਇਹਦੇ ਰੰਗ ਦਾ ਫਰਕ ਹੈ, ਇਹ ਹਰਾ ਜਿਹਾ, ਇਹ ਥੋੜ੍ਹਾ ਜਿਹਾ ਕਾਲਸ ਪਰ ਰੰਗ ਜਿਹਾ ਹੈ, ਹਰਾ ਹੀ ਇਹ ਵੀ ਥੋੜ੍ਹਾ ਜਿਹਾ ਕਾਲਸ ਜੀ ਰੰਗ ਹੁੰਦਾ। ਵੀ ਇੱਕਣ ਦਾ ਫਰਕ ਹੈ।
ਚਲੋ ਬਾਕੀ ਗੇਰ ਦੇ ਜੀ ਦਾ ਲਾ ਦੀਆਂ ਛਿੱਟਾ ਇੱਕ, ਨਿਬੇੜੀਏ ਕੰਮ ਨੂੰ। ਫਿਰ ਉਧਰ ਉਲਝ ਜਾਣਾ ਕੱਲ੍ਹ ਤੇ ਕੰਮ ਦੇ ਵਿੱਚ, ਕਿਉਂ 20 ਫਿਰ 21, 22, 23 ਨੂੰ ਤਾਂ ਤੁਹਾਨੂੰ ਪਤਾ ਪ੍ਰੋਗਰਾਮ ਹੈ। ਵੀ ਮੀਂਹ ਵਾਲਾ ਰੱਖੇ ਸੁੱਖ, ਵਧੀਆ ਇੱਕਣਾ ਦਿਨ ਲੱਗ ਜਾਣ ਸਾਰਿਆਂ ਨਾਲ ਤਾਂ ਵਧੀਆ। ਪਹਿਲਾ ਪ੍ਰੋਗਰਾਮ ਆਪਣੀ ਇੱਥੇ ਸਲਾਹ ਤੇ ਹੀ ਕਰਨਾ ਜਿੱਥੇ ਆ ਕਣਕ ਵੱਢ ਕੇ। ਫਿਰ ਉਹੀ ਜਿਹੜਾ ਵੈਦਰ ਦੱਸਦੇ ਨਾ ਖਰਾਬ ਜਿਹਾ, ਇਹਦੇ ਕਰਕੇ ਆਪਾਂ ਨੂੰ ਉਰੇ ਬੰਦ ਕਰਿਆ ਕੰਮ। ਵੀ ਆਪਣੇ ਪਿੰਡ 'ਚ ਜਿੰਨਾ ਕੁ ਇੱਥੇ ਸਮਝ ਲਓ ਘਰ ਤੇ ਆਏ ਇੰਨੀ ਦੂਰ, ਇੰਨੇ ਪਿੰਡੋਂ ਪੱਕੀ ਸੜਕ ਭਰੇ ਹੈ ਧਰਮਸ਼ਾਲਾ, ਆਲੇ ਦੁਆਲੇ ਬਗਲ ਹੋਇਆ ਵਾ, ਕਮਰੇ ਕੁਮਰੇ ਜੇ ਪਏ ਵੇ ਉੱਥੇ, ਵੀ ਉੱਥੇ ਕਰਾਂਗੇ ਹੁਣ ਪ੍ਰੋਗਰਾਮ ਜਿਹੜਾ ਹੈਗਾ। ਟੈਂਟ ਵਾਲਿਆਂ ਜਗ੍ਹਾ ਦਿਖਾਤੀ ਆਪਾਂ ਨੂੰ ਸਾਰੀ। ਮੀਂਹ ਪਿਆ ਦਾ ਹੈ ਫਰਕ, ਸੋਹਣਾ ਉੱਠਿਆ। ਹੋ ਜਾਣੀ ਬਰਕਤ ਜੀ ਵਾਲੇ, ਆਪਾਂ ਨੇ ਵਿਆਹ ਤੇ ਬਾਅਦ ਲੈ ਲੈਣੀ ਮੱਝ 15 ਕੁ ਦਿਨ ਤੱਕ। ਸੋਹਣਾ ਹੋ ਜਾਣਾ ਜਿਹੜਾ ਬਾਈ ਦਾ ਖੜਾ ਉਹ ਵੱਢ ਲੈ ਗਿਆ। ਮੈਂ ਇੱਕ ਅੱਧਾ ਛਿੱਟਾ ਹੋਰ ਲਾ ਦਾਂਗੇ ਫਿਰ ਬਾਅਦ ਚ ਲਿਆ ਕੇ, ਫਿਰ ਹੋ ਜਾਣਾ। ਜੇ ਤਾਂ ਇੱਕਣਾ ਗਰਮੀ ਲੱਗ ਗਈ ਫਿਰ ਤੇ ਨਾ ਪਹਿਲਾਂ ਹੀ ਚੱਲ ਪੈਣਾ। ਬਾਕੀ ਆ ਸਰੋਂ ਪਾਈ ਵੀ ਤੋੜੇ ਜੀ ਸਾਗ ਵਾਸਤੇ, ਕਿਉਂ ਜੇ ਹੁਣ ਆਪਾਂ ਦੇਖਦੇ ਸਾਗ ਮਿਲਣੇ ਨਹੀਂ ਕਿਤੇ ਵੀ, ਤਕਰੀਬਨ ਸਭ ਦੇ ਵੱਢ ਹੋ ਚੱਲਿਆ। ਇਹ ਚੀਜ਼ਾਂ ਫਿਰ ਆਪਾਂ ਜਿੰਨੇ ਤੋੜੀ ਜਾਣੀ ਉਨੇ ਗੰਦਲ ਬਣੀ ਜਾਂਦੀ, ਫੁੱਟੀ ਜਾਂਦਾ। ਆ ਦੇਖੋ ਉੱਪਰ ਟੁੱਟ ਗਈ ਸਾਗ ਵਾਸਤੇ, ਹੇਠਾਂ ਨੇ ਫੁੱਟਣ ਲੱਗ ਗਈ। ਆਹ ਚੀਜ਼ ਆਪਾਂ ਨੇ ਇੱਥੇ ਤੋੜ ਦੇਣੀ ਹੈ, ਉਰੇ ਟੁੱਟ ਜਾਣੀ, ਉਨੀ ਹੋ ਚੱਲੀ ਜਾਂਦੀ ਹੈ। ਬਾਕੀ ਕਣਕਾਂ ਵਧੀਆ ਸਾਰੀਆਂ ਖੜੀਆਂ। ਆਹ ਕਣਕ ਆਪਣੇ ਇਹ ਵੀ ਸਮਝੋ ਨਾ ਸਾਰੇ ਪਰ ਆਈਆਂ ਸਾਰੀਆਂ ਹੁਣ, ਜਾਂ ਇਹ ਧੁੱਪਾਂ ਪਈ ਜਿੱਕਣਾ ਹੁਣ ਪੈਣ ਲੱਗ ਗਈ, ਨਿਸਰਿਆ ਵਾਂਗੂ ਛਿੱਦ ਗਈ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।